ਜਦੋਂ ਮੈਂ ਆਹ ਸਰੋਂ ਲਾਈ ਆ, ਪਹਿਲੀ ਵਾਰ ਲਾਈ ਆ, ਤੇ ਮੈਨੂੰ ਹਰੇਕ ਸਾਡੇ ਵੀਰੇ ਆਂਢੀ ਗੁਆਂਢੀ ਮੈਨੂੰ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਪੁੱਠੇ ਪੰਗੇ ਕਿਉਂ ਲੈਣਾ, ਤੂੰ ਕਣਕ ਕਿਉਂ ਨਹੀਂ ਬੀਜੀ ਹੈਗੀ।
ਹਾਂਜੀ, ਹੂੰ ਹੂੰ ਓਕੇ, ਠੀਕ ਆ, ਹੂੰ
ਮੈਂ ਕਿਹਾ ਵੀਰੇ ਮੇਰੀ ਗੱਲ ਸੁਣ ਲਾ, ਕਿੱਲੇ ਨਾਲ ਆਪਾਂ ਨਾ ਫੇਲ ਹੋਣ ਲੱਗੇ ਨਾ ਕਾਮਯਾਬ, ਤਜਰਬਾ ਕਰਨਾ ਜ਼ਰੂਰੀ ਆ, ਜ਼ਰੂਰੀ ਆ।
ਬਿਲਕੁਲ ਜ਼ਰੂਰੀ ਆ, ਹੂੰ
ਆਪਾਂ ਤਜਰਬਾ ਕਰਕੇ ਦੇਖਿਆ, ਉਹੀ ਲੋਕ ਜਿਹੜੇ ਮੈਨੂੰ ਆ ਕੇ ਕਹਿੰਦੇ ਸੀ, ਹੁਣ ਮੈਨੂੰ ਕਹਿੰਦੇ ਵੀਰੇ ਸਾਨੂੰ ਬੀਜ ਦੇ, ਅਸੂ ਗਾਹ ਨੂੰ ਦੋ ਕਿੱਲੇ ਲਾਉਣੇ ਆ, ਕੋਈ ਕਹਿੰਦਾ ਮੈਂ ਢਾਈ ਕਿੱਲੇ ਲਾਉਣੇ ਆਗੇ, ਹੁਣ ਉਹੀ ਕਹਿੰਦੇ ਸਾਨੂੰ ਆ ਕੇ ਬੀਜ ਦੇ।
ਹਾਂ, ਸਾਨੂੰ ਵੀ ਦੇ। ਹੂੰ, ਸਹੀ ਗੱਲ ਆ, ਸਹੀ ਗੱਲ ਆ, ਮੂਹਰੇ ਜਾਊ, ਸਹੀ ਗੱਲ ਆ।
ਇਹ ਝੋਨੇ ਨੂੰ ਮੂਹਰੇ ਜਾਊ ਵੀਰੇ, ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਜੇ ਝੋਨੇ ਨੂੰ ਨਾ ਮੂਹਰੇ ਗਈ ਹੈ ਨਾ, ਮੈਨੂੰ ਕੋਈ ਫਿੱਟੇ ਲੰਦ ਕਹਦੇ ਯਾਰ ਵੀ ਹਾਂ ਹਰਜਿੰਦਰ ਨੇ ਗੱਲ ਕਹੀ ਸੀ ਵੀ ਇਹ ਝੋਨੇ ਨੂੰ ਮੂਹਰੇ ਜਾਂਦੀ ਹੈ ਵੀਰੇ।
ਹੂੰ, ਠੀਕ ਆ। ਹੂੰ,
ਇਹ ਜਿਹੜਾ ਵਿੱਚ ਬੀ ਆ ਦੂਜਾ ਆ ਗਿਆ, ਆ ਦੂਜਾ ਆ ਗਿਆ, ਇਹ ਐ ਨਹੀਂ ਵੀ ਮੈਂ ਸਰੋਂ ਐਂ ਵੱਢ ਦੂੰ, ਇਹ ਇਹ ਮੈਂ ਸੰਟੀ ਕਰੂੰ ਵੀਰੇ ਕੱਲਾ ਕੱਲਾ ਡਾਲ, ਐ ਨਹੀਂ ਵੀ ਇਹਦੇ ਬੀਜ ਦੂਜਾ ਰਲ ਜੂ ਵਿੱਚ।
ਹਾਂਜੀ, ਹੂੰ, ਹਾਂਜੀ, ਓਕੇ, ਮਤਲਬ ਜ ਹੂੰ,
ਹਾਂ ਇਹ ਮੈਂ ਅੱਡ ਕੱਢ ਕੇ ਮੈਨੂੰ ਕੋਈ ਬੰਦਾ ਸਾਬਤ ਕਰ ਦੇ, ਆਪਾਂ ਵੱਢਣ ਲੱਗੇ ਵੀ ਯਾਨੀ ਕਿ ਆਪਾਂ ਵੀਡੀਓ ਬਣਾ ਕੇ ਭੇਜ ਸਕਦੇ ਆਂਗੇ ਇਹ ਗੱਲ ਦੀ।
ਠੀਕ ਆ,
ਹਾਂ ਜਿਹੜੇ ਵਿੱਚ ਇਹਦੇ ਗਿਣਵੀਂ ਡਾਲ ਨੇਗੇ, ਦੋ ਚਾਰ ਡਾਲ ਨੇਗੇ, ਉਹ ਪਹਿਲਾਂ ਸਪੈਸ਼ਲ ਵੱਢੂੰਗਾ।
ਓਕੇ, ਹੂੰ। ਕਹਿੰਦੇ ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਹੀ ਅਮਰੀਕਾ। ਮੈਂ ਸ਼ਬਦ ਕਿਉਂ ਵਰਤਿਆ ਮਿੱਤਰੋ? ਜੇ ਗੱਲ ਕਰੀਏ ਨਾ, ਅੱਜ ਕਿਸਾਨ ਦੇ ਖੇਤ ਦੇ ਵਿੱਚ ਖੜੇ ਆ ਵੀ ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਬਿਨਾਂ ਨੂਣ ਤੋਂ ਇਹ ਕਹਿ ਦਈਏ ਵੀ ਹਰ ਇੱਕ ਫਸਲ ਉੱਗ ਸਕਦੀ ਹੈ, ਪਰ ਉਹਨੂੰ ਤਰੀਕਾ ਹੋਣਾ ਚਾਹੀਦਾ। ਸੋ ਅੱਜ ਜਿਹੜੇ ਭਰਾ ਦੇ ਲਵੇ ਪਹੁੰਚੇ ਨਾ ਆਪਾਂ, ਹਰਜਿੰਦਰ ਸਿੰਘ ਰਾਜੀ ਦੇ ਲਵੇ, ਪਿੱਛੇ ਜੇ ਇੱਕ ਟ੍ਰੈਂਡਿੰਗ ਚੱਲਿਆ ਸੀਗਾ ਵੀ ਇੱਕ ਜਿਹੜੀ ਇਜ਼ਰਾਈਲ ਦੀ ਸਰੋਂ ਆ ਨਾ, ਇਹ ਬਹੁਤ ਘੱਟ ਭਰਾਵਾਂ ਨੂੰ ਮਿਲੀ ਆ, ਪਰ ਚਾਹਣਾ ਬਹੁਤ ਦੇ ਦਿਲ ਦੇ ਵਿੱਚ ਸੀ ਵੀ ਬਾਈ ਸਾਨੂੰ ਬੀਜ ਚਾਹੀਦਾ, ਸਾਨੂੰ ਬੀਜ ਚਾਹੀਦਾ, ਕਿਉਂਕਿ ਹਰੇਕ ਇਨਸਾਨ, ਹਰੇਕ ਭਰਾ ਜਿਵੇਂ ਕਹਿੰਦੀ ਵਾਧੇ ਨੂੰ ਫਿਰਦਾ, ਹਰੇਕ ਦੇ ਦਿਲ ਦੇ ਵਿੱਚ ਹੀ ਚਾਹਣਾ ਹੁੰਦੀ ਹੈ ਵੀ ਜਿਹੜਾ ਮੇਰਾ ਖੇਤੀ ਵਾਲਾ ਕੰਮ ਹੈ ਅੱਗੇ ਨੂੰ ਵਧੇ, ਹਨਾ ਰਾਜੀ ਵੀਰੇ? ਇਹੀ ਗੱਲ ਆ ਨਾ।
ਹਾਂਜੀ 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 ਵੀਰੇ,
ਪਰ ਤੁਹਾਡੇ ਵਾਸਤੇ ਨਾ ਅੱਜ ਮੈਂ ਇਜ਼ਰਾਈਲ ਦੀ ਸਰੋਂ ਲੈ ਕੇ ਆਇਆ ਤੇ ਧਰਮੇ ਇਹ ਦਿਖਾ ਦੇ, ਜਿਸ ਤਰ੍ਹਾਂ ਬੇਲਾਂ ਨੂੰ ਅੰਗੂਰਾਂ ਦੇ ਗੁੱਛੇ ਲੱਗੇ ਹੁੰਦੇ ਆ ਨਾ, ਉਸੇ ਤਰ੍ਹਾਂ ਇਹ ਸਰੋਂ ਦੇ ਗੁੱਛੇ ਆ। ਤੁਹਾਨੂੰ ਜੇ ਇਹਦਾ ਰੇਟ ਦੱਸੀਏ ਤੁਸੀਂ ਫਿਰ ਵੀ ਹੈਰਾਨ ਰਹਿ ਜਾਓਗੇ ਵੀ ਇਹ ਯਾਰ ਥੋੜੇ ਜਿਹੇ ਥਾਂ ਦੇ ਵਿੱਚ ਬੀਜ ਕੇ ਅਸੀਂ ਇੰਨੀ ਫਸਲ ਦਾ ਮੁਕਾਬਲਾ ਕਰ ਸਕਦੇ ਹਾਂ, ਅਸੀਂ ਇੰਨੀ ਕਣਕ ਦੇ ਝੋਨੇ ਦਾ ਮੁਕਾਬਲਾ ਕਰ ਸਕਦੇ ਹਾਂ। ਸੋ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ ਤੇ ਬਾਈ ਨੂੰ ਕਿੱਥੋਂ ਵੀ ਮਿਲਿਆ ਸੀ ਤੇ ਅੱਜ ਕੱਲ ਕੀ ਡਿਫਰੈਂਟ ਹੈ, ਹਨਾ? ਅਸੀਂ ਵੀਡੀਓ ਕਿਉਂ ਪਾ ਰਹੇ ਹਾਂ, ਐਂਡ ਤੱਕ ਦੇਖਿਓ। ਤੇ ਪਹਿਲਾਂ ਆਪਾਂ ਬਾਈ ਨੂੰ ਮਿਲਦੀ ਹੈ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ ਰਾਜੀ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਠੀਕ ਹੈ ਵਧੀਆ ਵਧੀਆ ਧਰਮ ਹੈ ਵੀਰੇ।
ਠੀਕ ਹੋ ਬਾਈ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਜੀ ਆਇਆਂ ਨੂੰ ਜਿਹੜਾ ਤੁਸੀਂ ਸਾਡੇ ਕੋਲ ਪਹੁੰਚੇ।
ਮਿਹਰਬਾਨੀ ਵੀਰੇ। ਹਾਂ, ਧੰਨਵਾਦ ਜੀ, ਕਿਉਂਕਿ ਬਾਈ ਸਾਨੂੰ ਬੜੀ ਖੁਸ਼ੀ ਹੋਈ ਜਦੋਂ ਤੁਸੀਂ ਇਹ ਗੱਲ ਸਾਡੇ ਨਾਲ ਸਾਂਝੀ ਕੀਤੀ ਹੈ।
ਹਾਂਜੀ ਹਾਂਜੀ
ਕਹਿੰਦੇ ਬਾਈ ਵੀ ਆਪਣੇ ਲਵੇ ਸਰੋਂ ਆ ਤੇ ਵੀ ਆਪਾਂ ਮਤਲਬ ਕੋਈ ਬੰਦਾ ਨਿਰਾਸ਼ ਨਹੀਂ ਹੋਣ ਦੇਣਾ। ਕੀ ਕੀ ਤੂੰ ਮੈਨੂੰ ਇਹ ਦੱਸਿਓ ਵੀ ਜਿਹੜੀ ਤੁਸੀਂ ਇਹ ਗੱਲ ਕਹੀ ਸੀ ਆਪਾਂ ਕੋਈ ਬੰਦਾ ਨਿਰਾਸ਼ ਨਹੀਂ ਕਰਨਾ, ਤੁਹਾਨੂੰ ਮਤਲਬ ਕਿੰਨੀ ਕੁ ਮੁਸ਼ਕਲ ਆਈ ਇਹ ਚੀਜ਼ 'ਚ ਕਰ?
ਹਾਂਜੀ। ਇਹ ਵੀਰੇ ਇਹ ਵੀਰੇ ਮੇਰੀ ਗੱਲ ਸੁਣ ਲਾ, ਇਹ ਮੈਨੂੰ ਬੀ ਦਾ ਪਤਾ ਤਾਂ ਲੱਗ ਗਿਆ ਸੀਗਾ, ਯਾਨੀ ਕਿ ਇਹ ਆਪਣਾ ਕੋਈ ਮਿੱਤਰ ਸੀ, ਉਹਨੂੰ ਵੀ ਗਾਹਾਂ ਆਪਾਂ ਸਪਾਰਸ ਪਾ ਕੇ ਬੀ ਲੈ ਕੇ ਆਂਦਾ ਸੀਗਾ, ਇਹ ਮੈਨੂੰ ਬੀ ਨਹੀਂ ਮਿਲ ਰਿਹਾ ਸੀਗਾ।
ਹਾਂਜੀ, ਅੱਛਾ ਅੱਛਾ, ਇਹ ਸਪਾਰਸ ਪਾ ਕੇ ਵੀ ਲੈਤਾ ਸੀ?
ਇਹ ਹਾਂ ਸਪਾਰਸ ਪਾ ਕੇ ਮੈਂ ਬੀ ਲੈ ਕੇ ਆਂਦਾ ਸੀਗਾ।
ਕਿੰਨਾ ਕੁ ਲੈ ਕੇ ਆਂਦਾ ਸੀ?
ਇਹ ਮੈਂ ਵੀਰੇ ਇੱਕ ਕਿਲੋ ਮੈਨੂੰ ਬੀ ਮਿਲਿਆ ਸੀਗਾ।
ਅੱਛਾ,
ਹਾਂ ਇੱਕ ਕਿਲੋ ਮੈਨੂੰ ਬੀ ਮਿਲਿਆ ਸੀਗਾ, ਯਾਨੀ ਕਿ ਲਿਆਂਦਾ ਆਪਾਂ ਬਹੁਤ ਔਖਾ ਗਾ।
ਹਾਂ, ਹੂੰ,
ਹੁਣ ਆਪਾਂ ਇਹ ਬੀ ਜਿਹੜਾ ਆਪਾਂ ਲਾਇਆਗਾ, ਸਰੋਂ ਆ ਗਈ ਆ ਤੁਹਾਡੇ ਸਾਹਮਣੇ ਖੜੀ ਹੈਗੀ, ਕਿਵੇਂ ਆ ਸਰੋਂ ਆ, ਕਿੰਨਾ ਇਹਦਾ ਨਿਕਾਲ ਨਿਕਲੂਗਾ?
ਹਾਂਜੀ ਹਾਂਜੀ, ਹਾਂ,
ਇਹਦਾ ਨਿਕਾਲ ਘੱਟੋ ਘੱਟ ਵੀਰੇ ਪੰਦਰਾਂ ਤੋਂ ਸੋਲਾਂ ਕੁਇੰਟਲ ਕਿੱਲੇ ਦਾ ਨਿਕਲੂਗਾ।
ਅੱਛਾ, ਇੱਕ ਕਿੱਲੇ ਦੇ ਵਿੱਚੋਂ ਪੰਦਰਾਂ ਸੋਲਾਂ ਕੁਇੰਟਲ ਨਿਕਲਦੀ ਹੈ ਇਹ।
ਹਾਂ, ਇੱਕ ਕਿੱਲੇ ਦੇ ਵਿੱਚੋਂ ਪੰਦਰਾਂ ਸੋਲਾਂ ਕੁਆਂਟਲ ਵੀਰੇ ਕਿੱਲੇ ਚੋਂ ਨਿਕਲੂਗੀ।
ਓਕੇ, ਤੇ ਮੈਨੂੰ ਇਹ ਦੱਸਿਓ ਜੀ, ਪੰਦਰਾਂ ਸੋਲਾਂ ਕੁਇੰਟਲ ਤੁਸੀਂ ਦੱਸਿਆ ਵੀ ਇੱਕ ਕਿੱਲੇ ਦੇ ਵਿੱਚੋਂ ਨਿਕਲਦੀ ਆ, ਇਹਦਾ ਰੇਟ ਕੀ ਲੱਗਦਾ ਹੋਊਗਾ?
ਹਾਂ ਹਾਂਜੀ ਹਾਂਜੀ ਹਾਂ। ਇਹਦਾ ਰੇਟ ਵੀਰੇ ਜੇ ਆਪਾਂ ਆਮ ਹੀ ਮੰਨੀਏ, ਆਮ ਸਰੋਂ ਵਾਲਾ ਛੇ ਹਜ਼ਾਰ ਨੂੰ ਹੁਣ ਰੇਟ ਆ ਸਰੋਂ ਦਾ, ਛੇ ਹਜ਼ਾਰ ਨੂੰ ਕੁਆਂਟਲ ਆ ਆਮ ਸਰੋਂ ਦਾ।
ਹਾਂ ਹਾਂ, ਠੀਕ ਹੈ, ਆਮ ਸਰੋਂ ਦਾ ਰੇਟ। ਹਾਂਜੀ।
ਆਪਾਂ ਮੰਨ ਕੇ ਚੱਲ ਪਓ ਸੋਲਾਂ ਕੁਆਂਟਲ ਵੀ ਲਾਉਣੀ ਹੈਗੀ, ਆਪਾਂ ਬਾਰਾਂ ਚੌਦਾਂ ਕੁਆਂਟਲ ਹੀ ਮੰਨ ਕੇ ਚੱਲ ਪਓ ਵੀਰੇ, ਕਿੱਥੇ ਜਾਂਦੀ ਹੈ ਸਰੋਂ?
ਹੂੰ ਹੂੰ ਹਾਂ, ਸਹੀ ਗੱਲ।
ਆਪਣੀ ਕਣਕ ਨਿਕਲਦੀ ਹੈਗੀ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਕਿੱਲੇ ਦੀ।
ਹੂੰ।
ਆਪਾਂ ਕਿਉਂ ਕਿਸਾਨ ਪਤਾ ਕਿਉਂ ਫੇਲ ਹੈਗਾ?
ਹਾਂਜੀ।
ਜਿਹੜੇ ਆਪਾਂ ਇੰਨੇ ਠੇਕੇ ਦੇ ਰਹੇ ਹੈਗੇ, ਆਪਾਂ ਨੂੰ ਇਹ ਤਾਂ ਪਤਾ ਨਹੀਂ, ਆਪਾਂ ਰੀਸੋ ਰੀਸ ਲੋਕਾਂ ਦੇ ਮਗਰ ਲੱਗੇ ਹੋਏ ਹੈਗੇ।
ਬਸ ਬਸ, ਹਾਂ।
ਆਪਾਂ ਹੁਣ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਆਪਾਂ ਨੂੰ ਕਿੱਲਾ ਦੇ ਰਿਹਾ ਕਣਕ ਦਾ, ਇਹ ਆਪਾਂ ਗੁਣਾ ਕਰ ਲਓ, ਚੌਦਾਂ ਕੁਇੰਟਲ ਨੂੰ ਕਰ ਲਓ, ਪੰਦਰਾਂ ਨੂੰ ਕਰ ਲਓ, ਇਹ ਵੀਰੇ ਘੱਟੋ ਘੱਟ ਪਚਾਸੀ ਹਜ਼ਾਰ ਨੱਬੇ ਹਜ਼ਾਰ ਰੁਪਇਆ ਕਿੱਲਾ ਦੇ ਕੇ ਜਾਂਦੀ ਆ।
ਹੂੰ। ਹਾਂ। ਓਕੇ।
ਹਾਂ, ਇਹ ਆਪਾਂ ਕਿਉਂ ਵੀਰੇ ਵੀਡੀਓ ਪਾਉਣ ਲੱਗੇ ਆਂਗੇ, ਇਹ ਆਪਾਂ ਨੂੰ ਪਤਾ ਕਾਰਨ ਕੀ ਆ, ਆਪਣੀ ਸਰੋਂ ਦਾ ਵਿਕੀ ਜਾਣੀ ਸੀ ਕਿ ਕੋਈ ਵਿਕਣ ਦਾ ਘਾਟਾ ਨਹੀਂ ਦਾ।
ਹਾਂਜੀ। ਹੂੰ। ਹਾਂ,
ਇਹ ਆਪਾਂ ਆਏ ਆ ਵੀਰੇ, ਹੁਣ ਜਿਹੜੇ ਠੇਕੇ ਦੇ ਆਪਣਾ ਵਾਹਣ ਨੇ ਬਹੁਤ ਮਹਿੰਗੇ ਨੇ।
ਮਹਿੰਗੇ ਨੇ ਬਿਲਕੁਲ,
ਜੇ ਆਪਾਂ ਕਣਕ ਦੀ ਫਸਲ ਲੈਂਦੇ ਆ, ਉਹਦੇ ਨਾਲ ਆਪਾਂ ਨੂੰ ਬਣਦਾ ਕੱਖ ਨਹੀਂ ਹੈਗਾ, ਬਣਦਾ ਕੱਖ ਨਹੀਂ।
ਸਹੀ ਗੱਲ ਆ। ਹੂੰ
ਇਹ ਸਰੋਂ ਆ ਜਿਹੜੀ, ਇਹਦੇ ਨਾਲ ਆਪਾਂ ਤਿੰਨ ਫਸਲ ਵੀ ਲੈ ਸਕਦੇ ਆ।
ਹੂੰ।
ਇਹ ਜੇ ਆਪਾਂ ਅਗੇਤੀ ਲਾ ਦਈਏ, ਅਗੇਤੀ ਸਰੋਂ ਲਾ ਦਈਏ, ਉਦੋਂ ਬਾਅਦ ਚ ਆਪਾਂ ਮੱਕੀ ਲਾ ਸਕਦੇ ਆ, ਮੂੰਗੀ ਵੀ ਲਾ ਸਕਦੇ ਆ, ਲਾ ਸਕਦੇ ਨਾ ਵੀਰੇ।
ਹਾਂਜੀ, ਸਹੀ ਗੱਲ ਆ, ਬਿਲਕੁਲ ਲਾ ਸਕਦੇ ਆ।
ਕਿਉਂਕਿ ਇਹ ਹੁਣ ਜਿਹੜਾ ਆਪਣੀ ਸਰੋਂ ਆਗੀ, ਇਹ ਆਪਣਾ ਇਹ ਇਰਾਦਾ ਬਣਿਆ ਕਿਉਂਕਿ ਵੀ ਆਪਾਂ ਹਰੇਕ ਕਿਸਾਨ ਦੇ ਘਰ ਆਪਾਂ ਕੁਛ ਵੀ ਆ ਕਿਲੋ ਕਿਲੋ ਜਿੰਨਾ ਵੀ ਅਗਲੇ ਨੂੰ ਜਾਣੀ ਕਿ ਹੋਵੇ, ਆਪਾਂ ਹਰੇਕ ਕਿਸਾਨ ਦੇ ਘਰੇ ਆਪਾਂ ਸਰੋਂ ਪਹੁੰਚਾਉਣੀ ਆ ਵੀਰੇ।
ਹੂੰ ਹੂੰ। ਸਹੀ ਗੱਲ ਹੈ ਜੀ।
ਕਿਉਂਕਿ ਜੇ ਆਪਾਂ ਵੀਰੇ ਕਾਮਯਾਬ ਹੋਣਾ ਚਾਹੁੰਦੇ ਆ, ਆਪਾਂ ਹਰੇਕ ਨੂੰ ਦੇਖਦੇ ਆ ਵੀ ਜੇ ਆਪਣੇ ਵਰਗਾ ਕਿਸਾਨ ਵੀਰੇ ਗਾਹਾਂ ਵਧੂਗਾ ਤੇ ਤਾਂਹੀਓ ਪੰਜਾਬ ਬਚੂਗਾ।
ਹੂੰ ਹੂੰ। ਸਹੀ ਗੱਲ ਆ, ਬਹੁਤ ਘੈਂਟ ਗੱਲ ਆ ਉਸਤਾਦ।
ਹਾਂ, ਤਾਂਹੀਓ ਬਚੂਗਾ ਨਾ ਵੀਰੇ।
ਹਾਂ, ਬਿਲਕੁਲ ਜੀ।
ਇਹ ਹੁਣ ਜਿਵੇਂ ਆਪਾਂ ਸਰੋਂ ਆ ਗਈ, ਇਹ ਹੁਣ ਆਪਾਂ ਦੇਵਾਂਗੇ ਵੀਰੇ ਪੰਦਰਾਂ ਸੌ ਰੁਪਏ ਕਿਲੋ।
ਹੂੰ। ਓਕੇ।
ਹਾਂ, ਪੰਦਰਾਂ ਸੌ ਰੁਪਏ ਨੂੰ ਕਿਲੋ ਦੇਵਾਂਗੇ। ਕੋਈ ਭਰਾ ਆਊਗਾ, ਵੱਧ ਲੈਣੀ ਆ ਕਿਸੇ ਨੇ, ਆਪਾਂ ਉਹਦਾ ਮਾਨ ਤਾਨ ਵੀ ਕਰਾਂਗੇ ਇਹਦਾ।
ਹਾਂਜੀ, ਠੀਕ ਹੈ ਜੀ।
ਹਾਂ, ਮੈਂ ਜਾਣੀ ਕਿ ਮੇਰਾ ਇੱਕ ਕਿਲੋ ਤੇ ਖਰਚਾ ਤੇ ਘੱਟੋ ਘੱਟ ਆਪਣਾ ਮੇਰਾ ਚਾਰ ਹਜ਼ਾਰ ਰੁਪਏ ਖਰਚਾ ਆਇਆ ਸੀ ਵੀਰੇ।
ਅੱਛਾ।
ਗੱਡੀ ਦਾ ਤੇਲ ਫੂਕ ਕੇ ਗਿਆ ਸੀਗਾ ਤੇ ਨਿਗਾਹਾਂ ਤੋਂ ਬੰਦੇ ਬਿਠਾ ਕੇ ਲੈ ਕੇ ਗਿਆ ਸੀਗਾ, ਇੱਕ ਕਿਲੋ ਤੇ ਮੇਰਾ ਖਰਚਾ ਆਇਆ ਸੀਗਾ।
ਹਾਂ, ਠੀਕ ਹੈ ਜੀ। ਮਤਲਬ ਹੁਣ ਕਿਸ ਜਿਵੇਂ ਤੁਸੀਂ ਫਰਮਾਇਸ਼ਾਂ ਪਾ ਪਾ ਕੇ ਲੈਤੀ ਐ ਸਰੋਂ, ਕਿਲੋ ਲਿਆਂਦੀ ਆ, ਕਿਸੇ ਸੱਜਣ ਨੂੰ ਫਰਮਾਇਸ਼ ਪਾਉਣ ਦੀ ਲੋੜ ਨਹੀਂ,
ਹਾਂ ਹਾਂ, ਕਿਲੋ ਲਿਆਂਦੀ ਹੈਗੀ। ਹਾਂ, ਕਿਸੇ ਨੂੰ ਫਰਮਾਇਸ਼ ਪਾਉਣ ਦੀ ਲੋੜ ਨਹੀਂ ਹੈਗੀ।
ਡਾਇਰੈਕਟ ਕੰਟੈਕਟ ਕਰ ਲੈ।
ਹਾਂ, ਆਪਾਂ ਯਾਨੀ ਕਿ ਆਪਦਾ ਐਡਰੈਸ ਦੇਵਾਂਗੇ, ਸਾਰਾ ਕੁਝ ਦੱਸਾਂਗੇ।
ਹੂੰ।
ਕਿਸੇ ਨੇ ਕੋਰੀਅਰ ਕਰਵਾਉਣੀ ਹੈਗੀ ਤੇ ਜਿੱਥੇ ਵੀ ਅਗਲਾ ਕਹੂਗਾ ਆਪਾਂ ਕੋਰੀਅਰ ਵੀ ਕਰਵਾ ਦਿਆਂਗੇ, ਖਰਚਾ ਅਗਲੇ ਦਾ ਹੋਊ।
ਹਾਂ, ਠੀਕ ਹੈ ਜੀ। ਓਕੇ, ਬਿਲਕੁਲ।
ਹਾਂ
ਤੇ ਵੱਡੀ ਗੱਲ ਤਾਂ ਹੈਗੀ ਆ ਧਰਮੇ, ਤੇ ਤੁਸੀਂ ਬਾਈ ਪਹਿਲਾਂ ਵਧਾਈ ਦੇ ਪਾਤਰ ਹੋ ਜਿਹੜਾ ਤੁਸੀਂ ਇੰਨਾ ਕੁ ਸੋਹਣਾ ਉਦਮ ਕੀਤਾ ਨਾ, ਇੱਕ ਡਿਫਰੈਂਟ ਜਿਵੇਂ ਕਹਦੀ ਇਹ ਫਸਲ ਤੇ ਫੋਕਸ ਕੀਤਾ।
ਹਾਂਜੀ ਹਾਂ ਹਾਂਜੀ ਹਾਂ
ਨਹੀਂ ਨਾ ਬਾਈ, ਆਪਣੇ ਕਿਸਾਨ ਕੀ ਕਰਦੇ, ਸਿਰਫ ਦੋ ਫਸਲਾਂ ਦੇ ਪਿੱਛੇ ਭੱਜੇ ਹੋਏ ਆ, ਹਨਾ?
ਹਾਂ, ਦੋ ਫਸਲਾਂ ਦੇ ਪਿੱਛੇ ਭੱਜੇ ਫਿਰਦੇ ਆ।
ਚਾਹੇ ਤੁਸੀਂ ਲਾ ਲਓ ਵੀ ਕੁਦਰਤੀ ਮਾਰ ਦਾ ਕੋਈ ਪਤਾ ਨਹੀਂ ਹੁੰਦਾ, ਫਿਰ ਬਹੁਤ ਮਤਲਬ ਜਿਵੇਂ ਕਹਦੀ ਇਹ ਜਿਗਰਾ ਕਰਨਾ ਪੈਂਦਾ ਵੀ ਖੁਦਕੁਸ਼ੀਆਂ ਬਹੁਤ ਕਰਦੇ ਆ, ਹਨਾ?
ਹੂੰ ਹੂੰ ਹਾਂ, ਖੁਦਕੁਸ਼ੀਆਂ।
ਪਰ ਜੇ ਆਪਾਂ ਇਹ ਚੀਜ਼ਾਂ ਕਰਾਂਗੇ ਬਾਈ, ਤੁਸੀਂ ਮੈਨੂੰ ਇਹ ਗੱਲ ਸੁਣ ਲੱਗੇ ਤੁਹਾਡੇ ਚੋਂ ਬਾਹਲਾ ਫਖਰ ਮਹਿਸੂਸ ਹੋਇਆ ਜਿਹੜਾ ਤੁਸੀਂ ਕਹਿਣਾ ਵੀ ਆਪਾਂ ਕਿਸਾਨ ਬਚਾਉਣਾ, ਕਿਉਂਕਿ ਆਪਾਂ ਨੂੰ ਇੱਕ ਦੂਜੇ ਦੇ ਪ੍ਰਤੀ ਫਿਕਰਮੰਦ ਹੋਣਾ ਪਊ।
ਹਾਂ, ਕਿਸਾਨ ਬਚਾਉਣਾ ਵੀਰੇ ਆਪਾਂ। ਹੁਣ ਧਰਮ ਆਇਆ, ਠੇਕੇ ਬਹੁਤ ਜ਼ਿਆਦੇ ਨੇਗੇ।
ਹਾਂ, ਠੇਕੇ ਬਹੁਤ ਜ਼ਿਆਦਾ ਨੇ,
ਅਗਲਾ ਹੁਣ ਵੀਰੇ ਖੁਦਕੁਸ਼ੀਆਂ ਕਿਉਂ ਕਰਦਾ? ਅਗਲੇ ਨੂੰ ਕੋਈ ਬਚਦਾ ਨਹੀਂ।
ਸਹੀ ਗੱਲ, ਬਚਦਾ ਨਹੀਂ ਵੀਰੇ,
ਹੁਣ ਆਪਾਂ ਇਹੀ ਲਾ ਲਾ, ਜੇ ਆਪਣੀ ਘੱਟੋ ਘੱਟ ਲਾ ਕੇ ਆਪਣੀ ਅੱਸੀ ਹਜ਼ਾਰ ਚੋਂ ਕਿੱਲੇ ਦੀ ਨਿਕਲੀ ਯਾਰ, ਮਾੜੀ ਕੀ ਆ?
ਸਹੀ ਗੱਲ ਆ,
ਘੱਟੋ ਘੱਟ ਨਹੀਂ ਤਾਂ ਆਪਣੀ ਨੱਬੇ ਪਚਾਨਵੇਂ ਹਜ਼ਾਰ ਦੀ ਨਿਕਲਦੀ ਆ, ਨਿਕਲਦੀ ਆ ਕਿ ਨਹੀਂ?
ਬਿਲਕੁਲ ਜੀ ਬਿਲਕੁਲ, ਸਹੀ ਗੱਲ ਆ।
ਇਹਦੇ ਵਿੱਚ ਕੋਈ ਝੂਠ ਨਹੀਂ, ਸਾਹਮਣੇ ਖੜੀ ਆ। ਰੇਟ ਦਾ ਹਰੇਕ ਨੂੰ ਪਤਾ ਵੀ ਆਮ ਸਰੋਂ ਦਾ ਰੇਟ ਕੀ ਆ, ਠੀਕ ਆ ਨਾ?
ਹੂੰ,
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਧਰਮੇ, ਜਦੋਂ ਮੈਂ ਆਹ ਸਰੋਂ ਲਾਈ ਆ, ਪਹਿਲੀ ਵਾਰ ਲਾਈ ਆ, ਤੇ ਮੈਨੂੰ ਹਰੇਕ ਸਾਡੇ ਵੀਰੇ ਆਂਢੀ ਗੁਆਂਢੀ ਮੈਨੂੰ ਗਾਲਾਂ ਕੱਢਦੇ ਸੀ, ਕਹਿੰਦੇ ਤੂੰ ਪੁੱਠੇ ਪੰਗੇ ਕਿਉਂ ਲੈਣਾ, ਤੂੰ ਕਣਕ ਕਿਉਂ ਨਹੀਂ ਬੀਜੀ ਹੈਗੀ?
ਹਾਂਜੀ ਹਾਂਜੀ, ਹੂੰ ਹੂੰ, ਓਕੇ, ਠੀਕ ਆ, ਹੂੰ,
ਮੈਂ ਕਿਹਾ ਵੀਰੇ ਮੇਰੀ ਗੱਲ ਸੁਣ ਲਾ, ਕਿੱਲੇ ਨਾਲ ਆਪਾਂ ਨਾ ਫੇਲ ਹੋਣ ਲੱਗੇ ਨਾ ਕਾਮਯਾਬ, ਤਜਰਬਾ ਕਰਨਾ ਜ਼ਰੂਰੀ ਆ, ਜ਼ਰੂਰੀ ਆ।
ਬਿਲਕੁਲ ਜ਼ਰੂਰੀ ਆ। ਹੂੰ,
ਆਪਾਂ ਤਜਰਬਾ ਕਰਕੇ ਦੇਖਿਆ, ਉਹੀ ਲੋਕ ਜਿਹੜੇ ਮੈਨੂੰ ਆ ਕੇ ਕਹਿੰਦੇ ਸੀ, ਹੁਣ ਮੈਨੂੰ ਕਹਿੰਦੇ ਵੀਰੇ ਸਾਨੂੰ ਬੀਜ ਦੇ, ਅਸੂ ਗਾਹ ਨੂੰ ਦੋ ਕਿੱਲੇ ਲਾਉਣੇ ਆ, ਕੋਈ ਕਹਿੰਦਾ ਮੈਂ ਢਾਈ ਕਿੱਲੇ ਲਾਉਣੇ ਆਗੇ, ਹੁਣ ਉਹੀ ਕਹਿੰਦੇ ਸਾਨੂੰ ਆ ਕੇ ਬੀਜ ਦੇ।
ਹਾਂ, ਸਾਨੂੰ ਵੀ ਦੇ। ਹੂੰ, ਸਹੀ ਗੱਲ ਆ। ਬਈ ਤੁਸੀਂ ਕਿੰਨਾ ਕਿੰਨਾ ਹਚ ਰਕਬਾ ਲਾਇਆ ਸੀ ਇਹ ਫਿਰ?
ਇਹ ਇੱਕ ਕਿੱਲਾ ਲਾਇਆ ਵੀਰੇ ਆਪਾਂ, ਇੱਕ ਕਿੱਲਾ ਲਾਇਆ।
ਇੱਕ ਕਿੱਲਾ ਲਾਇਆ।
ਇਹ ਹੁਣ ਆਪਾਂ ਇਹ ਕਰਿਆਗਾ ਐਕਸਪੈਰੀਮੈਂਟ।
ਹਾਂਜੀ
ਹੁਣ ਆਪਾਂ ਗਾਹਾਂ ਨੂੰ ਜਾਣੀ ਕਿ ਵਾਹਨ ਆਪਾਂ ਉਹ ਠੇਕੇ ਤੇ ਲਿਆਗਾ ਗਾਹਾਂ ਨੂੰ ਤਿੰਨ, ਹਾਂ ਸਾਹਮਣਾ ਉਹ ਮੋਟਰ ਨਹੀਂ ਦਿੰਦੀ, ਉੱਥੇ ਤਿੰਨ ਕਿੱਲੇ ਨੇ, ਤਿੰਨ ਕਿੱਲੇ ਤਾਂ ਮੈਂ ਪੱਕੀ ਲਾਉਂਗਾ ਸਰੋਂ ਦੇ, ਸਰੋਂ ਦੇ ਤਿੰਨ ਤਾਂ ਪੱਕੀ ਲਾਉਂਗਾ, ਹੋ ਸਕਦਾ ਮੈਂ ਇੱਥੇ ਵੀ ਇੱਕ ਦੋ ਕਿੱਲੇ ਲਾ ਦਿਆਂ, ਹਾਂ ਲਾਉਂਗਾ ਹੀ ਲਾਉਂਗਾ।
ਹਾਂਜੀ, ਸਾਹਮਣਾ। ਹਾਂਜੀ ਹਾਂਜੀ, ਸਰੋਂ ਦੇ ਲਾਉਣੇ ਆ। ਹੂੰ, ਠੀਕ ਆ, ਲੈ ਵੀ ਸਹੀ ਗੱਲ ਆ।
ਬਾਕੀ ਗੱਲ ਪਤਾ ਕਾਰਨ ਕੀ ਹੈ ਵੀਰੇ, ਹੁਣ ਆਪਣਾ ਕੁਛ ਵੀ ਆ, ਹੁਣ ਜੇ ਆਪਣੀ ਜਿਹੜੀ ਸਰੋਂ ਹੈਗੀ ਇਹ ਆਪਾਂ ਚਾਹੇ ਤਾਂ ਆਪਾਂ ਨਾ ਘਰ ਦੀ ਖਾ ਲਊਗੀ, ਘਰ ਦਾ ਤੇਲ ਹੋ ਗਿਆ ਆਪਣਾ, ਘਰ ਦਾ ਹੋ ਗਿਆ ਸਾਰਾ ਕੁਝ, ਕਿਉਂਕਿ ਵੀਰੇ ਆਪਾਂ ਨੂੰ ਪਤਾ ਵੀ ਆਪਣੀ ਘਰ ਦੀ ਬੀਜੀ ਆ ਇਹ ਕਿਹੋ ਜਿਹੀ ਆ।
ਹੂੰ ਹੂੰ ਹੂੰ, ਹਾਂ, ਸਹੀ ਗੱਲ ਹੈ ਜੀ ਬਿਲਕੁਲ। ਹੂੰ,
ਹੁਣ ਆਪਾਂ ਤੇਲ ਮੁੱਲ ਲੈਨੇ, ਉਹਦੇ ਵਿੱਚ ਆਪਾਂ ਨੂੰ ਕੀ ਪਤਾ ਕੀ ਆ ਖਲ।
ਆਹ ਵੀ ਗੱਲ ਹੈਗੀ ਆ। ਮੈਂ ਤੁਹਾਡੀ ਗੱਲ ਰੋਕਦਾ ਵੀਰਿਆ, ਇੱਥੇ ਨਾ ਆਪਣੇ ਧਰਮੇ ਜੇ ਇੱਧਰ ਨੂੰ ਕੈਮਰਾ ਮਾਰੇ ਨਾ, ਤੁਹਾਨੂੰ ਆ ਆਹ ਸਰੋਂ ਤੋਂ ਬਾਈ ਦੀ ਸਰੋਂ ਛੱਡ ਕੇ ਅੱਗੇ ਕੋਈ ਸਰੋਂ ਦਾ ਕਿਤੇ ਬੂਟਾ ਵੀ ਦਿੰਦਾ? ਇੱਕ ਵੱਟ ਤੇ ਕੋਈ ਐ ਖੜਾ ਦਿੰਦਾ ਤੁਹਾਨੂੰ? ਬਾਈ ਵੀਹ ਵੀਹ ਕਿੱਲੇ ਵਾਲੇ ਨਾ ਜਦੋਂ ਸਰੋਂ ਦੇ ਤੇਲ ਦੀ ਬੋਤਲ ਦੁਕਾਨ ਤੋਂ ਹੱਥ 'ਚ ਫੜ ਕੇ ਲੈ ਕੇ ਆਉਂਦੇ ਆ, ਆਪ ਨੂੰ ਫੀਲ ਲੱਗਦਾ ਵੀ ਯਾਰ ਕੀ ਕਰੀ ਜਾਂਦੇ ਯਾਰ, ਕਿਹੜੇ ਰਾਹ ਪੈ ਗਏ, ਹਨਾ?
ਹਾਂਜੀ ਹਾਂ, ਕੀ ਕਰੀਏ, ਹਾਂ ਕਿਹੜੇ ਰਾਹ ਪੈ ਗਏ, ਹਾਂ
ਵੀ ਯਾਰ ਆਪਣੇ ਖੇਤਾਂ ਦੇ ਵਿੱਚ ਜਦੋਂ ਹਰ ਇੱਕ ਚੀਜ਼ ਪੈਦਾ ਹੁੰਦੀ ਆ, ਆਪਾਂ ਖਬਰ ਯਾਰ ਕਿਹੜੇ ਕੈਮੀਕਲ ਨੇ ਜਿਹੜੇ ਆਪਾਂ ਮਤਲਬ ਆਪਣੇ ਅੰਦਰ ਜਾ ਰਹੇ ਨੇ, ਇਸੇ ਕਰਕੇ ਬਿਮਾਰੀਆਂ ਨੇ ਬਾਈ।
ਹਾਂ ਪੈਦਾ ਹੁੰਦੇ ਆ, ਇਸੇ ਕਰਕੇ ਬਿਮਾਰੀਆਂ ਨੇ।
ਹਰ ਇੱਕ ਚੀਜ਼ ਕਿਸਾਨ ਦੇ ਖੇਤ ਦੇ ਵਿੱਚ ਆਰਗੈਨਿਕ ਪੈਦਾ ਹੋ ਸਕਦੀ ਹੈ।
ਹਾਂ ਹਾਂ ਹਾਂ
ਨਾਲੇ ਪਹਿਲਾਂ ਸਾਡੇ ਬਜ਼ੁਰਗਾਂ ਦੀ ਉਮਰਾਂ ਇੰਨੀਆਂ ਲੰਮੀਆਂ ਕਿਉਂ ਸੀ?
ਹਾਂ, ਆਪਾਂ ਵੀਰੇ ਘਰ ਦੀਆਂ ਖੁਰਾਕਾਂ ਸੀ ਸਾਰੀਆਂ ਆਪਣੀਆਂ, ਆਪਾਂ ਕੋਈ ਮੁੱਲ ਤਾਂ ਲੈ ਕੇ ਨਹੀਂ ਆਉਂਦੇ ਸੀਗੇ।
ਉਹਨਾਂ ਨੂੰ ਬਿਮਾਰੀ ਨਹੀਂ ਸੀ ਬਾਈ। ਹਾਂ, ਘਰ ਦੀਆਂ ਖਰ ਸਹੀ ਗੱਲ ਆ।
ਹੁਣ ਆਪਾਂ ਆਪਦੀ ਮਿਹਨਤ ਕਰਦੇ ਨਹੀਂ ਹੈਗੇ, ਕਿਉਂ ਆਪਾਂ ਬਿਮਾਰ ਹੁੰਦੇ ਆ?
ਹੂੰ, ਸਹੀ ਗੱਲ ਆ, ਬਿਲਕੁਲ ਜੀ ਬਿਲਕੁਲ, ਹਨਾ, ਸਹੀ ਗੱਲ ਹੈ ਵੀਰੇ।
ਆਪਾਂ ਆਪਦੇ ਲੱਛਣ ਹੀ ਬਿਮਾਰ ਹੁੰਦੇ ਆ ਵੀਰੇ। ਹਾਂ, ਕਿਉਂ ਆਪਾਂ ਡਾਕਟਰਾਂ ਦੇ ਘਰ ਭਰ ਦੇਂਗੇ? ਹਾਂ ਹਾਂ
ਨਾਲੇ ਹੋਰ ਵੀ ਹੈ ਨਾ, ਜਿਹੜੀ ਸਰੋਂ ਦੀ ਤੇਲ ਦੀ ਬੋਤਲ ਆਪਾਂ ਦੁਕਾਨ ਤੋਂ ਲਿਆਉਣੇ ਆ, ਇੱਕ ਪਾਸੇ ਤੁਸੀਂ ਉਹ ਦਾਲ ਚ ਪਾ ਕੇ ਦੇਖ ਲਓ, ਇੱਕ ਪਾਸੇ ਇਹਦਾ ਤੜਕਾ ਲਾਓ, ਫੇਰ ਪਤਾ ਲੱਗੂ।
ਹਾਂ ਹਾਂ, ਇਹਦਾ ਤੜਕਾ ਲਾ ਕੇ ਦੇਖ ਲਓ, ਹਾਂ ਟੇਸਟੀ ਅੱਡ ਆਊਗਾ। ਹਾਂ
ਹਾਂ, ਹਨਾ, ਜਿਹੜੇ ਸਵਾਦ ਮਤਲਬ ਆਪਾਂ ਨੂੰ ਆਪਣੇ ਖੇਤਾਂ ਦੇ ਵਿੱਚ ਮਿਲਦੇ ਸੀ ਨਾ ਬਈ, ਉਹ ਆਪਾਂ ਦੁਕਾਨਾਂ ਤੋਂ ਲਿਆਉਣੇ ਆ।
ਹਾਂ, ਦੁਕਾਨਾਂ ਤੋਂ ਲਿਆਉਣਾ, ਹਾਂ ਉਹੀ ਤਾਂ ਹੈਗਾ ਵੀਰੇ।
ਕਿੱਥੋਂ ਤੋਂ ਦੁਕਾਨਾਂ ਰੀਸ ਕਰ ਲੈਣਗੀਆਂ ਉਹ ਚੀਜ਼ਾਂ ਦੀ, ਹਨਾ?
ਹਾਂ ਹਾਂ,
ਓਕੇ, ਤੇ ਬਈ ਇਹ ਆਪਣਾ ਪਿੰਡ ਕਿਹੜਾ ਪੈ ਜਾਂਦਾ ਹੈ?
ਇਹ ਪਿੰਡ ਹੈਗਾ ਵੀਰੇ ਆਪਣਾ ਠੁੱਲੀ ਵਾਲਾ, ਠੁੱਲੀ ਵਾਲਾ ਪਿੰਡ ਹੈਗਾ।
thuliwal। ਹਾਂਜੀ
ਮੇਰਾ ਨਾਂ ਹੈਗਾ ਹਰਜਿੰਦਰ ਸਿੰਘ ਰਾਜੀ, ਮੇਰਾ ਪਿੰਡ ਹੈਗਾ ਠੁੱਲੀ ਵਾਲਾ।
ਹਾਂਜੀ ਹਾਂਜੀ,
ਤੇ ਆਪਣਾ ਇਧਰੋਂ ਆਪਣਾ ਪੈ ਜਾਂਦਾ ਮਹਿਲ ਕਲਾਂ ਨੌਂ ਕਿਲੋਮੀਟਰ, ਹਾਂ ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈਗਾ।
ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ ਇਹ। ਹਾਂਜੀ,
ਮਹਿਲ ਕਲਾਂ ਪੈ ਜਾਂਦਾ ਨੌਂ ਕਿਲੋਮੀਟਰ, ਸ਼ੇਰਪੁਰ ਵੀ ਨੌਂ ਕਿਲੋਮੀਟਰ ਪੈ ਜਾਂਦਾ, Barnala ਪੈ ਜਾਂਦਾ ਆਪਾਂ ਨੂੰ ਅਠਾਰਾਂ ਕਿਲੋਮੀਟਰ, ਮਲੇਰਕੋਟਲਾ ਪੈ ਜਾਂਦਾ ਅਠਾਈ ਕਿਲੋਮੀਟਰ।
ਹੂੰ, ਜੀ। ਅਠਾਈ ਕਿਲੋਮੀਟਰ, ਜਾਣੀ ਕਿ ਇਹ ਸੈਂਟਰ ਚ ਪਿੰਡ ਆ ਗਿਆ ਨਾ ਉਰੇ।
ਹਾਂ ਹਾਂ, ਸੈਂਟਰ ਜਿਹੇ ਪਿੰਡ ਆ ਗਿਆ ਵੀਰੇ।
ਨੇੜੇ ਤੁਹਾਡੇ ਕਿਹੜੇ ਕਿਹੜੇ ਪਿੰਡ ਪੈ ਜਾਂਦੇ ਆ ਇਹਦੇ ਠੂਲੀਵਾਲ ਦੇ?
ਨੇੜੇ ਆਪਣੇ ਵੀਰੇ ਹਮੀਦੀ, ਮੰਗੇ ਵਾਲਾ, ਗੁਰਮਾ, ਗੁੰਮਟੀ, ਹਾਂ ਮਨਾਲ, ਤੇ ਇਹ ਪਿੰਡ ਆ ਗਿਆ ਆਪਣੇ ਨਾਲ।
ਹੂੰ। ਓਕੇ, ਠੀਕ ਆ, ਇਹ ਸਾਰੇ ਪਿੰਡ ਨੇੜੇ ਆ ਗਏ।
ਹਾਂ, ਸਾਰੇ ਸ਼ਹਿਰ ਨੇੜੇ ਨੇ ਆਪਣੇ।
ਤੇ ਰਾਜੀ ਵੀਰੇ, ਤੁਹਾਡਾ ਨੰਬਰ ਕਿਹੜਾ ਚੱਲਦਾ?
ਨੰਬਰ ਹੈਗਾ ਮੇਰਾ ਵੀਰੇ ਬਿਆਸੀ ਅੱਠ ਸੌ ਅਠਾਸੀ ਸਤਵੰਜਾ ਪੰਜ ਸੌ ਸੰਤਾਲੀ।
ਹੂੰ। ਓਕੇ।
ਹਾਂ, ਇੱਕ ਆਪਣਾ ਹੋਰ ਨੰਬਰ ਆ ਵੀਰੇ ਤੇ ਨੱਬੇ ਪੰਜ ਅੜਤਾਲੀ ਟ੍ਰਿਪਲ ਜ਼ੀਰੋ ਛਿਆਸੀ।
ਤੇ ਹਾਂਜੀ। ਹੂੰ। ਓਕੇ।
ਹਾਂਜੀ ਹਾਂ,
ਤੇ ਲੈ ਮਿੱਤਰੋ, ਇਹ ਨੰਬਰਾਂ ਤੇ ਸੰਪਰਕ ਕਰਿਓ ਜੇ ਤੁਹਾਡੇ ਵੀ ਦਿਲ ਦੇ ਵਿੱਚ ਚਾਹਣਾ ਨਾ ਵੀ, ਪਰ ਮੈਂ ਤਾਂ ਇਹ ਕਹੂੰਗਾ ਵੀ ਤੁਸੀਂ ਇੱਕ ਵਾਰੀ ਨਾ ਐਕਸਪੈਰੀਮੈਂਟ ਕਰਕੇ ਦੇਖੋ।
ਹਾਂ ਕਰਕੇ ਦੇਖੋ।
ਹਾਂ, ਜਿਵੇਂ ਬਾਈ ਨੇ ਵੈਸੇ ਹੋਰ ਆ ਨਾ, ਇੱਕ ਤਾਂ ਹੁੰਦਾ ਨਵਾਂ ਕੰਮ, ਚਲੋ ਬਾਈ ਨੇ ਤਾਂ ਚਾਹੇ ਆਂਢੀ ਗੁਆਂਢੀ ਮਜ਼ਾਕ ਕਰਦੇ ਸੀ, ਤੁਹਾਨੂੰ ਤਾਂ ਬਈ ਸਾਰਾ ਕੁਝ ਬਣਿਆ ਬਣਾਇਆ ਦੀਦਾ ਨਾ।
ਹਾਂ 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 ਹਾਂ, ਬਣਿਆ ਬਣਾਇਆ ਦੀਂਦਾ।
ਬਈ ਇਹ ਸੱਚ ਉਜਰੈਲ ਦੀ ਦੱਸਿਆ ਤੁਸੀਂ ਨੇ?
ਹਾਂ, ਉਜਰੈਲ ਦੀ ਸਰੋਂ ਆ ਵੀਰੇ, ਇਹ
ਉਜਰੈਲ ਦੀ ਸਰੋਂ ਧਰਮੇ ਅੰਗੂਰਾਂ ਵਾਂਗੂ ਨਾ ਐ ਗੁੱਸੇ ਲੱਗਦੇ ਆ, ਦੇਖ ਲਓ।
ਗੁੱਸੇ ਲੱਗਦੇ ਨੇ ਇਹਦੇ।
ਤੇ ਨਾਲੇ ਆਪ ਬੀਜੋ ਯਾਰ ਆਪ ਤਾਂ ਹਨਾ।
ਬਾਕੀ ਤਾਂ ਮੈਂ ਹੁਣ ਆਪਾਂ ਨੂੰ ਐ ਆਪਾਂ ਨੂੰ ਲੱਗੀ ਵੀ ਦਿੰਦੀ ਆ ਸਾਹਮਣੇ, ਆਪਾਂ ਨੂੰ ਐਂ ਵੀ ਪਤਾਗਾ ਵੀ ਇਹਦਾ ਰਿਜ਼ਲਟ ਕੀ ਨਿਕਲਣਾਗਾ।
ਹਾਂ ਹਾਂਜੀ, ਰਿਜ਼ਲਟ ਕੀ ਹੈ, ਸਹੀ ਗੱਲ ਆ।
ਹਾਂ, ਇਹ ਆਪਾਂ ਯਾਨੀ ਕਿ ਪੰਦਰਾਂ ਤੋਂ ਸੋਲਾਂ ਕੁਆਂਟਲ ਨਿਕਲ ਕਹਿੰਦੇ ਆਗੇ, ਮੇਰੇ ਹਿਸਾਬ ਦੇ ਵਿੱਚ ਹੋ ਸਕਦਾ ਉਦੋਂ ਹੀ ਵੱਧ ਨਿਕਲੂ ਸਰੋਂ ਇਹ, ਉਦੋਂ ਹੀ ਵੱਧ ਨਿਕਲੂ ਵੀਰੇ ਸਰੋਂ ਇਹ।
ਹਾਂਜੀ, ਉਦੋਂ ਵੀ ਵੱਧ ਨਿਕਲੇ। ਠੀਕ ਆ। ਤੇ ਬਾਈ ਹੁਣ ਮਤਲਬ ਤੁਹਾਡੇ ਲਵੇ ਬੀਜ ਤਾਂ ਹੋਊਗਾ?
ਹਾਂ, ਬੀਜ ਵੀਰੇ ਆਪਾਂ ਹੁਣ ਯਾਨੀ ਕਿ ਇਹ ਅੱਜ ਤੋਂ ਦਸ ਬਾਰਾਂ ਦਿਨਾਂ ਨੂੰ ਵੱਢਾਂਗੇ, ਤੇ ਆਪਣੇ ਨਾਲ ਆਹ ਨੰਬਰਾਂ ਤੇ ਪਿੰਡ ਠੁੱਲੀ ਵਾਲਾ ਜਿਹੜਾ ਮਰਜ਼ੀ ਆਪਣੇ ਨਾਲ ਬੰਦਾ ਸੰਪਰਕ ਕਰ ਸਕਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਆਪਣਾ ਇਹ ਆ ਵੀਰੇ ਮਨੋਂ ਯਾਨੀ ਕਿ ਵੀ ਆਪਾਂ ਘਰ ਘਰ ਇਹ ਚੀਜ਼ ਪਹੁੰਚਾਉਣੀ ਹੈਗੀ, ਕਿਉਂਕਿ ਵੀਰੇ ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਹਟਿਆ, ਕਣਕ ਆ, ਕਣਕ ਜੋ ਆਪਾਂ ਕੀ ਕੱਢਦੇ ਆ, ਇਹ ਝੋਨੇ ਨੂੰ ਮੂਹਰੇ ਜਾਊ ਵੀਰੇ।
ਹੂੰ, ਪਹੁੰਚਾਉਣੀ ਹੈ, ਸਹੀ ਗੱਲ। ਹੂੰ। ਹਾਂਜੀ, ਸਹੀ ਗੱਲ ਆ, ਮੂਹਰੇ ਜਾਊ, ਸਹੀ ਗੱਲ ਆ।
ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਜੇ ਝੋਨੇ ਨੂੰ ਨਾ ਮੂਹਰੇ ਗਈ ਹੈ ਨਾ, ਮੈਨੂੰ ਕੋਈ ਫਿੱਟੇ ਲੰਦ ਕਹਦੇ ਯਾਰ ਵੀ ਹਾਂ ਹਰਜਿੰਦਰ ਨੇ ਗੱਲ ਕਹੀ ਸੀ ਵੀ ਇਹ ਝੋਨੇ ਨੂੰ ਮੂਹਰੇ ਜਾਂਦੀ ਹੈ ਵੀਰੇ, ਕਿਉਂਕਿ ਇਹਦੇ ਕੋਈ ਖਰਚਾ ਨਹੀਂਗਾ।
ਹੂੰ। ਠੀਕ ਆ। ਹੂੰ, ਸਹੀ ਗੱਲ ਆ, ਖਰਚਾ ਨਹੀਂ। ਹਾਂ,
ਇਹ ਤੇ ਇੱਕ ਸਪਰੇਅ ਕਰਿਆਗਾ, ਹਾਂ ਇੱਕ ਸਪਰੇਅ ਕਰਿਆ, ਦੋ ਵਾਰੀ ਇਹਨੂੰ ਯੂਰੀਆ ਲਾਏਗਾ, ਤੇ ਇੱਕ ਵਾਰੀ ਆਪਾਂ ਇਹਦੇ ਥੱਲੇ ਡਾਈ ਦੀ ਪੂਰੀ ਪਾਈ ਆ, ਖਰਚਾ ਹੋਇਆ ਕੁਛ ਨਹੀਂਗਾ।
ਅੱਛਾ, ਇੱਕ ਸਪਰੇਅ ਹੋਈ ਆ। ਹਾਂਜੀ, ਠੀਕ ਆ। ਫਿਰ ਤਾਂ ਖਰਚਾ ਹੋਇਆ ਹੀ ਕੁਛ ਨਹੀਂ ਬਾਈ, ਹਨਾ?
ਹਾਂ, ਨਾ ਇਹਦੇ ਕੋਈ ਯਾਨੀ ਕਿ ਐਡੀ ਉਹ ਨਹੀਂ ਹੈਗਾ।
ਹਾਂਜੀ।
ਪਹਿਲਾਂ ਇਹਦੇ ਵਿੱਚ ਦੋ ਵਾਰੀ ਤਰਪਾਲੀ ਨਿਗਾਤੀ ਸੀ ਕੱਖਾਂ ਤੋਂ, ਆਹ ਦੇ ਲਾ ਤੁਹਾਡੇ ਸਾਹਮਣੇ ਦੇਖ ਲਓ ਵਿੱਚ ਇਹਦੇ ਕਿੰਨੇ ਕੁ ਕੱਖ ਨੇ, ਕੀ ਗੱਲਬਾਤ।
ਹੂੰ, ਜਮੀ ਨਹੀਂ ਹੈਗਾ, ਕੱਖ ਤਾਂ ਇਹੀ ਨਹੀਂ ਇਹਦੇ ਵਿੱਚ, ਹਨਾ?
ਹਾਂ ਹਾਂ, ਉਹੀ ਗੱਲ ਆ ਵੀਰੇ, ਇਹਦੇ ਮਿਹਨਤ ਵੀ ਕੁਛ ਨਹੀਂ ਹੈਗੀ, ਜੇ ਆਪਾਂ ਕਹੀਏ ਮਿਹਨਤ ਵੀ ਕੁਛ ਨਹੀਂ ਹੈਗੀ।
ਹੂੰ, ਮਿਹਨਤ ਵੀ ਕੁਛ ਨਹੀਂ, ਸਹੀ ਗੱਲ ਆ ਵੀਰੇ, ਹਨਾ?
ਹਾਂ
ਤੇ ਲੈ ਮਿੱਤਰੋ, ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹੂੰਗਾ ਨਾ, ਤੁਸੀਂ ਇੱਕ ਵਾਰੀ ਐਕਸਪੈਰੀਮੈਂਟ ਕਰਕੇ ਦੇਖੋ। ਤੁਹਾਨੂੰ ਇਹ ਜਿਵੇਂ ਕਹਿੰਦੀ ਉਜਰੈਲ ਦਾ ਬੀਜ ਚਾਹੀਦਾ ਨਾ ਸਰੋਂ ਦਾ, ਤਾਂ ਬਾਈ ਨਾਲ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ। ਪਿੰਡ ਠੂਲੀਵਾਲ ਤੇ ਜ਼ਿਲ੍ਹਾ ਬਰਨਾਲਾ, ਨਾਂ ਬਾਈ ਦਾ ਰਾਜੀ ਆ, ਹਨਾ ਜੀ?
ਹਾਂ, ਇੱਕ ਹੋਰ ਗੱਲ ਆ ਧਰਮੇ, ਇਹ ਜਿਹੜਾ ਵਿੱਚ ਵੀ ਆ ਦੂਜਾ ਆ ਗਿਆ, ਆ ਦੂਜਾ ਆ ਗਿਆ, ਇਹ ਐ ਨਹੀਂ ਵੀ ਮੈਂ ਸਰੋਂ ਐਂ ਵੱਢ ਦੂੰ, ਇਹ ਇਹ ਮੈਂ ਸੰਟੀ ਕਰੂੰ ਵੀਰੇ ਕੱਲਾ ਕੱਲਾ ਡਾਲ, ਐ ਨਹੀਂ ਵੀ ਇਹਦੇ ਬੀਜ ਦੂਜਾ ਰਲ ਜੂ ਵਿੱਚ।
ਹਾਂਜੀ ਹਾਂਜੀ। ਹੂੰ। ਹਾਂਜੀ। ਓਕੇ, ਮਤਲਬ
ਹਾਂ, ਇਹ ਮੈਂ ਅੱਡ ਕੱਢ ਕੇ ਮੈਨੂੰ ਕੋਈ ਬੰਦਾ ਸਾਬਤ ਕਰ ਦੇ, ਆਪਾਂ ਵੱਢਣ ਲੱਗੇ ਵੀ ਯਾਨੀ ਕਿ ਆਪਾਂ ਵੀਡੀਓ ਬਣਾ ਕੇ ਭੇਜ ਸਕਦੇ ਆਂਗੇ ਇਹ ਗੱਲ ਦੀ।
ਹੂੰ, ਠੀਕ ਆ।
ਹਾਂ, ਜਿਹੜੇ ਵਿੱਚ ਇਹਦੇ ਗਿਣਵੀਂ ਡਾਲ ਨੇਗੇ, ਦੋ ਚਾਰ ਡਾਲ ਨੇਗੇ, ਉਹ ਪਹਿਲਾਂ ਸਪੈਸ਼ਲ ਵੱਢੂੰਗਾ,
ਓਕੇ। ਹੂੰ, ਠੀਕ ਆ। ਉਹ ਪਹਿਲਾਂ ਮਤਲਬ ਇਹ ਉਹਦੇ ਵਿੱਚ ਮਿਕਸ ਨਹੀਂ ਹੋਊਗਾ ਵੀ?
ਮਿਕਸ ਨਹੀਂ ਹੋਣ ਦਿੰਦੇ ਆਪਾਂ, ਕਿਉਂਕਿ ਵੀਰੇ ਬੰਦੇ ਆਪਾਂ ਨੂੰ ਜਿਹਦੇ ਕੋਲ ਬੀਜ ਆਊਗਾ, ਯਾਨੀ ਕਿ ਆਪਾਂ ਨੂੰ ਵਾਰ-ਵਾਰ ਬੰਦੇ ਫੋਨ ਲਾ ਕੇ ਪੁੱਛਣ ਵੀ ਹਾਂ ਹਰਜਿੰਦਰ ਤੋਂ ਆਪਾਂ ਸਰੋਂ ਲੈ ਕੇ ਆਏ ਸੀਗੇ।
ਓਕੇ। ਹਾਂ,
ਬਾ ਭਰਾ ਮੇਰੀ ਗੱਲ ਸੁਣ ਲੈ ਵੀਰੇ, ਜ਼ਿੰਦਗੀ ਦੇ ਆਪਾਂ ਇੱਥੇ ਆਪਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਮਰ ਜਾਣਾ, ਕਿਸੇ ਦਾ ਕੋਈ ਪਤਾ ਨਹੀਂ ਹੈਗਾ, ਠੀਕ ਆ।
ਗੱਲ ਫੇਰ ਹੀ ਬਣਦੀ ਆ। ਹੂੰ, ਸਹੀ ਗੱਲ ਹੈ ਜੀ, ਬਿਲਕੁਲ ਵੀਰੇ। ਹਾਂ,
ਪਰ ਦੁਨੀਆ ਤੇ ਨਾਂ ਬਣਾ ਕੇ ਜਾਓ, ਬੰਦਾ ਆਪਾਂ ਨੂੰ ਯਾਦ ਰੱਖੇ ਵੀ ਹਾਂ ਫਲਾਨੇ ਬੰਦੇ ਤੋਂ ਆਪਾਂ ਸਰੋਂ ਲੈ ਕੇ ਆਏ ਸੀਗੇ, ਬੀਜ ਲੈ ਕੇ ਆਏ ਸੀ, ਵੀ ਘੈਂਟ ਦਿੱਤਾ ਬੰਦੇ ਨੇ, ਗੱਲਬਾਤ ਵੱਖਰੀ ਸੀਗੀ।
ਸਹੀ ਗੱਲ ਆ। ਹਾਂ, ਬਿਲਕੁਲ, ਬੀਜ ਲੈ ਕੇ ਆਏ ਸਹੀ ਗੱਲ ਆ। ਹਾਂ, ਤੇ ਇਹ ਵੱਡੀ ਗੱਲ ਆ ਬਈ ਇਮਾਨਦਾਰੀ ਦੀ।
ਹਾਂ
ਨਹੀਂ ਨਾ ਮਿਲਾਵਟੀ ਸੱਜਣ ਤਾਂ ਫਿਰ ਬਹੁਤ ਫਿਰਦੇ ਆ, ਹਨਾ?
ਹਾਂ, ਬਹੁਤ ਫਿਰਦੇ ਨੇ ਵੀਰੇ। ਹਾਂ,
ਅਗਲਾ ਕਹਿੰਦਾ ਯਾਰ ਐਂ ਕਰਕੇ ਐਂ ਕਰ ਦੋ, ਨਹੀਂ ਪਰ ਹਾਂ
ਹੁਣ ਵੀਰੇ ਆਪਾਂ ਇੱਥੋਂ ਤੱਕ ਮਿਹਨਤ ਕਰਿਆ ਯਾਰ, ਐਂਡ ਤੇ ਆ ਕੇ ਆਪਾਂ ਫਾਹਾ ਵੱਢਦੀ ਯਾਰ, ਉਹ ਗੱਲ ਦਾ ਸਵਾਦ ਤਾਂ ਨਹੀਂ ਆਉਂਦਾ ਹੈਗਾ।
ਸਹੀ ਗੱਲ ਹੈ। ਲੈ ਮਿੱਤਰੋ, ਸੰਪਰਕ ਕਰੋ ਯਾਰ ਬਾਈ ਦੇ ਨਾਲ, ਹਨਾ? ਤੇ ਜਰੂਰ ਮੈਨੂੰ ਪਤਾ ਵੀ ਤੁਹਾਡਾ ਵੀ ਦਿਲ ਕਰੂਗਾ ਇਹ ਚੀਜ਼ ਕਰਨ ਨੂੰ, ਪਰ ਤੁਹਾਨੂੰ ਕਰਨੀ ਵੀ ਚਾਹੀਦੀ ਹੈ, ਹਨਾ? ਕਿਉਂਕਿ ਬਾਈ ਨੇ ਬਹੁਤ ਵੱਡਾ ਮੈਸੇਜ ਦਿੱਤਾ ਵੀ ਯਾਰ ਜੇ ਕਿਸਾਨ ਹੀ ਕਿਸਾਨ ਦੇ ਨਾਲ ਖੜ ਜੇ ਤਾਂ ਬਾਈ ਫਿਰ ਕੋਈ ਫਾਹਾ ਨਹੀਂ ਲੈਂਦਾ, ਹਨਾ?
ਹਾਂ, ਫਾਹਾ ਨਹੀਂ ਲੈਂਦਾ ਵੀਰੇ, ਹਾਂ।
ਕਰੋ ਸੰਪਰਕ।